ਪਿਛਲੇ 2 ਦਿਨ ਤੋਂ ਤਾਂ ਟੈਂਪਰੇਚਰ 42 ਕ੍ਰੋਸ ਕਰ ਰਿਹਾ ਹੈ। ਅਰੇ ਇਹਦੀ ਦੁਕਾਨਦਾਰੀ ਤੇ ਇੰਨਾ ਕੁ ਫਰਕ ਪੈ ਗਿਆ ਜੀ ਵੀ ਹੁਣ ਜਿਹੜਾ ਕਸਟਮਰ ਹੈ ਉਹ ਬਾਜ਼ਾਰ 'ਚ ਨਿਕਲਣ ਤੋਂ ਵੀ ਡਰ ਰਿਹਾ ਉਹ, ਕਿਉਂਕਿ ਗਰਮੀ ਨਾਲ ਹੁਣ ਕਿਸੇ ਨੂੰ ਹੀਟ ਸਟ੍ਰੋਕ ਹੋ ਜਾਂਦਾ ਜੀ, ਕਿਸੇ ਨੂੰ ਕੋਈ ਹੋਰ ਦਿੱਕਤ ਆ ਜਾਂਦੀ ਹੈ, ਤਾਂ ਕਰਕੇ ਲੋਕ ਹੁਣ ਬਾਜ਼ਾਰ ਵਿੱਚ ਵੀ ਨਹੀਂ ਨਿਕਲ ਰਹੇ ਹੈਗੇ।
ਤੁਹਾਡਾ ਤਾਂ ਦੁਕਾਨਦਾਰਾਂ ਦਾ ਨੁਕਸਾਨ ਹੈ।
ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਜੀ। ਦੁਕਾਨਦਾਰਾਂ ਦਾ ਬਿਲਕੁਲ ਨੁਕਸਾਨ ਹੈ ਜੀ। ਦੁਕਾਨ ਦੇ ਖਰਚੇ ਉੱਥੇ ਹੀ ਨੇ, ਦੁਕਾਨ ਸਾਰਾ ਦਿਨ ਖੁੱਲ੍ਹਣੀ ਹੋਈ ਹੈ, ਉਵੇਂ ਖਰਚੇ ਚੱਲਣੇ ਨੇ ਦੁਕਾਨ ਦੇ, ਪਰ ਕਸਟਮਰ ਜੇ ਨਹੀਂ ਆਊਗਾ ਤਾਂ ਬਿਜ਼ਨਸ ਦਾ ਲੋਸ ਹੋਣਾ ਹੀ ਹੋਣਾ। ਆਉਣ ਜਾਣ ਤੋਂ ਜੀ ਵੈਸੇ ਤਾਂ ਜੇ ਬਹੁਤ ਜ਼ਰੂਰੀ ਕੰਮ ਹੋਵੇ ਤਾਂ ਹੀ ਘਰੋਂ ਨਿਕਲਦੇ ਹਾਂ, ਨਹੀਂ ਤੁਸੀਂ ਏਸੀ ਗੱਡੀ ਲੈ ਕੇ ਵੀ ਨਿਕਲੋਗੇ, ਸੇਕ ਤਾਂ ਉਹਦੇ ਵਿੱਚ ਵੀ ਬਹੁਤ ਹੋ ਜਾਂਦਾ। ਹੁਣ ਬਹੁਤ ਜ਼ਿਆਦਾ ਗਰਮੀ ਹੋ ਗਈ।
ਟੈਂਪਰੇਚਰ ਇੱਕਦਮ ਹੀ ਵਧਿਆ ਜੀ।
ਬਿਲਕੁਲ ਜੀ, ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਕਿੰਨੀ ਹੈ ਨਾ ਬਾਰਿਸ਼ ਆ ਰਹੀ ਸੀ, ਹੋਰ ਆ ਇੱਕਦਮ ਹੁਣ 42 ਡਿਗਰੀ ਟੈਂਪਰੇਚਰ ਤੇ ਅੱਜ 45 ਹੋਣ ਦੇ ਚਾਂਸ ਲੱਗ ਰਹੇ ਨੇ, ਜਦਕਿ ਫੀਲ ਤਾਂ ਬਲਕਿ ਇਹ 47 48 ਤੱਕ ਹੋ ਰਿਹਾ।
ਜਿਹੜੀਆਂ ਗਰਮ ਹਵਾ ਚੱਲ ਰਹੀ ਇਸ ਟਾਈਮ ਦੀ ਆਪਾਂ ਬਾਹਰ ਖੜੇ,
ਬਿਲਕੁਲ ਗਰਮ ਹਵਾਵਾਂ ਨੇ ਜੀ, ਮੂੰਹ ਸੁੱਕ ਰਿਹਾ, ਅੱਖਾਂ 'ਤੇ ਇਫੈਕਟ ਹੋ ਰਿਹਾ, ਅੱਖਾਂ ਨਹੀਂ ਖੁੱਲ੍ਹਦੀਆਂ, ਇੰਨੀ ਤੇਜ਼ ਧੁੱਪ ਹੈ ਜੀ, ਤਾਂ ਹੀ ਤਾਂ ਲੋਕ ਘਰੋਂ ਨਹੀਂ ਨਿਕਲਦੇ ਹੈਗੇ।
ਬਾਜ਼ਾਰ 'ਚ ਵੀ ਚਹਿਲ ਪਹਿਲ ਘੱਟ ਗਈ ਗਰਮੀ ਕਰਕੇ।
ਬਾਜ਼ਾਰ 'ਚ ਜੀ ਸ਼ਾਮ ਨੂੰ ਵੀ ਚਹਿਲ ਪਹਿਲ ਨਹੀਂ ਹੁੰਦੀ ਜੀ ਸੂਰਜ ਛਿਪਣ ਤੋਂ ਬਾਅਦ, ਗਰਮੀ ਦੇ ਪ੍ਰਕੋਪ ਕਾਰਨ ਲੋਕ ਨਿਕਲਦੇ ਨਹੀਂ ਜੀ ਬਾਹਰ, ਹੁਣ ਘਰੇ ਏਸੀ ਲਾ ਕੇ ਬੈਠੇ ਰਹਿੰਦੇ ਨੇ।
ਗਰਮੀ ਦਾ ਪ੍ਰਕੋਪ ਤਾਂ ਇੰਨਾ ਵੱਧਦਾ ਜਾ ਰਿਹਾ ਕਿ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਕਿ ਉੱਪਰੋਂ ਅੱਗ ਪੈ ਰਹੀ ਹੋਵੇ। ਇੰਨਾ ਟੈਂਪਰੇਚਰ ਵੱਧ ਜਾਣਾ ਮੈਨੂੰ ਲੱਗਦਾ ਹੈ ਕਿ ਆਮ ਬੰਦਿਆਂ ਲਈ ਤਾਂ ਬਹੁਤ ਮੁਸ਼ਕਿਲਾਂ ਖੜ੍ਹੀਆਂ ਕਰ ਰਿਹਾ। ਦੁਕਾਨਦਾਰਾਂ ਵਾਸਤੇ ਬਹੁਤ ਮੁਸ਼ਕਿਲਾਂ ਨੇ, ਕੋਈ ਕੋਈ ਗਾਹਕ ਨਜ਼ਰ ਨਹੀਂ ਆਉਂਦਾ। ਸ਼ਾਮ ਹੋਣ ਤੋਂ ਬਾਅਦ ਹੀ ਕੋਈ ਗਾਹਕ ਨਜ਼ਰ ਨਹੀਂ ਆਉਂਦਾ। ਅੱਜ ਦਾ ਟੈਂਪਰੇਚਰ ਕੋਈ ਪੰਜਾਬ ਦਾ ਐਸਾ ਸ਼ਹਿਰ ਨਹੀਂ ਜੋ 40 ਤੋਂ ਘੱਟ ਹੋਵੇ, ਸਭ 40 ਤੋਂ ਉੱਪਰ ਚੱਲ ਰਹੇ ਨੇ। ਜਿਸ ਤਰ੍ਹਾਂ ਅੱਤ ਦੀ ਕਹਿੰਦੇ ਨੇ ਨਾ ਇੱਕ ਕਹਿਰ ਦੀ ਉਹ ਗਰਮੀ ਪੈ ਰਹੀ ਹੈ, ਉਹ ਵਾਲਾ ਹਾਲ ਹੋਇਆ ਪਿਆ, ਜਿਹਦੇ ਨਾਲ ਫਸਲਾਂ ਦਾ, ਲੋਕਾਂ ਦਾ, ਪੰਛੀਆਂ ਦਾ ਬਹੁਤ ਮਾੜਾ ਹਾਲ ਹੈ। ਅਤੇ ਪਤਾ ਨਹੀਂ ਪਰਮਾਤਮਾ ਨੂੰ ਕੀ ਮਨਜ਼ੂਰ ਹੈ ਕਿ ਇੰਨੀ ਗਰਮੀ ਤੋਂ ਲੋਕ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਉਣਗੇ। ਹਾਂ, ਲੋਕ ਬਹੁਤ ਜ਼ਿੰਮੇਵਾਰ ਨੇ। ਕਾਰਨ ਕੀ ਹੈ ਕਿ ਮੇਰੇ ਹਿਸਾਬ ਨਾਲ ਅਸੀਂ ਦੇਖਦੇ ਹਾਂ ਇੰਨੇ ਲੋਕਾਂ ਨੇ ਏਸੀ ਲਵਾ ਰਹੇ ਹਨ, ਉਹਨਾਂ ਜਿਹੜੀ ਗਰਮੈਸ਼ ਨਿਕਲ ਰਹੀ ਹੈ ਉਹ ਟੈਂਪਰੇਚਰ 'ਤੇ ਵਾਤਾਵਰਨ 'ਤੇ ਬਹੁਤ ਅਸਰ ਪਾ ਰਹੀ ਹੈ। ਦਰੱਖਤਾਂ ਦੀ ਪਹਿਲਾਂ ਹੀ ਕਮੀ ਹੈ, ਲੋਕ ਦਰੱਖਤ ਤਾਂ ਪਹਿਲਾਂ ਹੀ ਵੱਢੀ ਜਾਂਦੇ ਨੇ। ਕੁਝ ਪਰਮਾਤਮਾ ਨੇ ਪਿੱਛੇ ਹਨੇਰੇ ਚਲਾ ਕੇ ਕੁਝ ਡੇਗ ਦਿੱਤੇ, ਇਸ ਤੋਂ ਲੱਗਦਾ ਹੈ ਕਿ ਵੀ ਕੁਝ ਪਰਮਾਤਮਾ ਦੀ ਕਰੋਪੀ ਅਤੇ ਲੋਕਾਂ ਵੱਲੋਂ ਵੀ ਇੱਧਰ ਵੱਲ ਨਾ ਧਿਆਨ ਦੇਣਾ ਸਭ ਤੋਂ ਵੱਡਾ ਗਰਮੀ ਦਾ ਕਾਰਨ ਬਣ ਰਿਹਾ ਹੈ।
ਟੈਂਪਰੇਚਰ ਦੇਖੋ ਜੀ, ਇਸ ਵਾਰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ। 43 ਡਿਗਰੀ ਟੈਂਪਰੇਚਰ ਇਸ ਟਾਈਮ ਸ਼ੋਅ ਹੋ ਰਿਹਾ ਹੈ। ਤੁਸੀਂ ਇਹ ਲਾ ਕੇ ਚੱਲੋ ਵੀ ਜੂਨ ਦਾ ਜਿਹੜਾ ਮਹੀਨਾ ਇਹ ਪੂਰਾ ਜ਼ਿਆਦਾ ਗਰਮੀ ਵਾਲਾ ਹੋਏਗਾ। ਇਹ ਪਿਛਲਾ ਮਹੀਨਾ ਚਲੋ ਬਰਸਾਤਾਂ ਕਰਕੇ ਥੋੜ੍ਹਾ ਰਾਹਤ ਮਿਲੀ ਹੈ, ਪਰ ਆਉਣ ਵਾਲੇ ਸਮੇਂ 'ਚ ਲੱਗ ਰਿਹਾ ਹੈ ਜੁਲਾਈ ਅਗਸਤ 'ਚ ਟੈਂਪਰੇਚਰ ਹੋਰ ਵਧਣ ਦੀ ਸੰਭਾਵਨਾ ਲੱਗ ਰਹੀ ਹੈ। ਆਉਣ ਜਾਣ ਵਿੱਚ ਤਾਂ ਬਹੁਤ ਮੁਸ਼ਕਿਲ ਹੋ ਰਹੀ ਹੈ ਜੀ। ਮੈਂ ਪਰਸੋਂ ਹੀ ਐਤਵਾਰ ਮੈਂ ਜਾ ਕੇ ਆਇਆ ਚੰਡੀਗੜ੍ਹ, ਤੇ ਜਿਹੜੀ ਏਸੀ ਦੀ ਹਵਾ ਵੀ ਸਾਨੂੰ ਬਿਲਕੁਲ ਵੀ ਨਹੀਂ ਮਤਲਬ ਲੱਗੀ। ਹੀਟ ਵੇਵ ਵੀ ਇੰਨੀ ਜ਼ਿਆਦਾ ਹੈਗੀ ਹੈ, ਕਾਰ ਦਾ ਏਸੀ ਵੀ ਬਿਲਕੁਲ ਇਫੈਕਟਿਵ ਨਹੀਂ ਹੈਗਾ।
ਮੇਨ ਕਾਰਨ ਕੀ ਮੰਨਦੇ ਹੋ ਇੰਨੀ ਗਰਮੀ ਜਿਹੜੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਮੇਨ ਕਾਰਨ ਕੀ ਲੱਗਦਾ?
ਇਹ ਜਿਹੜੀ ਦੇਖੋ ਆਪਣਾ ਪੇੜ ਪੌਦੇ ਕੱਟੇ ਜਾ ਰਹੇ ਨੇ, ਸੜਕਾਂ ਚੌੜੀਆਂ ਹੋਣ ਕਰਕੇ, ਉਸ ਤੋਂ ਬਾਅਦ ਪੇੜ ਪੌਦੇ ਲਗਾਉਣੇ ਨਹੀਂ ਸਰਕਾਰਾਂ ਨੇ। ਜੇ ਸਰਕਾਰ ਪੇੜ ਪੌਦੇ ਲਗਾਉਣ 'ਤੇ ਆਪਣਾ ਜ਼ਿਆਦਾ ਜ਼ੋਰ ਦੇਵੇ ਤਾਂ ਹੋ ਸਕਦਾ ਵੀ ਇਹ ਜਿਹੜੀ ਆਪਣੀ ਹੀਟ ਵੇਵ ਹੈਗੀ ਆਪਣਾ ਬਹੁਤ ਫਰਕ ਪੈ ਸਕਦਾ ਇਹਦੇ ਨਾਲ।
ਦਾ ਜਿਹੜਾ ਟੈਂਪਰੇਚਰ ਸੀ 47 ਡਿਗਰੀ ਟੈਂਪਰੇਚਰ ਸੀਗਾ ਤੇ ਇਹ ਸਰਕਾਰ ਨੂੰ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ। ਜਿਵੇਂ ਲਗਾਤਾਰ ਦਰਖਤ ਕੱਟੀ ਜਾ ਰਹੀ ਹੈ ਸਰਕਾਰ ਤੇ ਬੜਾ ਮਾੜਾ ਪ੍ਰਭਾਵ ਪੈ ਰਿਹਾ ਉਹ ਚੀਜ਼ ਦਾ, ਜਿਹੜੀ ਗਲੋਬਲ ਵਾਰਮਿੰਗ ਆ ਵੱਧਦੀ ਜਾ ਰਹੀ ਹੈ। ਤੇ ਉਹਦੇ ਕਾਰਨ ਤੁਸੀਂ ਦੇਖੋ ਵੀ ਦਿਨ ਦੇ ਵਿੱਚ ਵਪਾਰ ਸਾਰੇ ਲੋਕਾਂ ਦੇ ਠੱਪ ਨੇ ਤੇ ਪੂਰੇ ਲੋਕ ਮੂੰਹ ਲਪੇਟੀ ਜਾ ਰਹੇ ਨੇ ਤੇ ਗਰਮੀ ਦਾ ਜਿਹੜਾ ਕਰੋਪ ਆ ਪੂਰਾ ਛਾਇਆ ਹੋਇਆ।
ਜਿਵੇਂ ਤੁਸੀਂ ਜਾ ਰਹੇ ਹੋ ਕਿ ਏਸੀ ਵੀ ਕੰਮ ਕਰ ਰਹੇ?
ਨਾ ਜੀ, ਤੁਹਾਡੇ ਸਾਹਮਣੇ ਹੀ ਆ, ਹੁਣ ਤਾਂ ਕੂਲਿੰਗ ਹੋ ਜਾਣੀ ਚਾਹੀਦੀ ਹੈ ਏਸੀ ਦੀ, ਤੇ ਗੱਡੀਆਂ ਦੇ ਏਸੀ ਜਵਾਬ ਦੇਈ ਜਾ ਰਹੇ ਨੇ। ਤੇ ਜਿਸ ਤਰੀਕੇ ਦਾ ਮਤਲਬ ਬੱਚਿਆਂ ਨੂੰ ਛੁੱਟੀਆਂ ਹੋਈਆਂ ਹੋਈਆਂ ਨੇ ਤੇ ਬੱਚਿਆਂ ਦਾ ਘਰੋਂ ਨਿਕਲਣਾ ਵੀ ਦੁੱਭਰ ਹੋ ਰੱਖਿਆ, ਤੇ ਉਹਨਾਂ ਨੂੰ ਪਹਾੜੀ ਇਲਾਕਿਆਂ 'ਚ ਭੀੜ ਬਹੁਤ ਆ, ਸਾਰੇ ਲੋਕ ਪਹਾੜੀ ਇਲਾਕਿਆਂ 'ਚ ਗਏ ਹੋਏ ਨੇ ਤੇ ਸਮਰ ਕੈਂਪ ਦੇ ਨਾਮ ਦੇ ਉੱਤੇ ਵੀ ਗਰਮੀ ਦੇਖਣ ਨੂੰ ਮਿਲਦੀ ਹੈ, ਹੋਰ ਤਾਂ ਕੀ ਹੈ, ਇੱਥੇ ਕੁਛ ਨਹੀਂ।
ਐਕਚੁਅਲੀ ਐਡਵਾਂਸ ਗਰਮੀ ਪੈਣ ਲੱਗ ਗਈ, ਉਸ ਕਰਕੇ ਅੱਗੇ ਬਹੁਤ ਦਿੱਕਤ ਆਊ ਗਰਮੀ ਕਾਰਨ ਜੀ। ਇਸ ਕਰਕੇ ਗੰਨੇ ਦਾ ਜੂਸ ਦੀ ਵਿਕਰੀ ਠੀਕ ਹੈ ਜੀ। ਗਰਮੀ ਕਾਰਨ ਬਾਜ਼ਾਰੋਂ ਵਿੱਚੋਂ ਧੁੱਪ ਕਰਕੇ ਬਾਹਰ ਨਿਕਲਦਾ ਨਹੀਂ ਜੀ, ਜੋ ਆਂਦਾ ਆਂਦਾ ਜਾਂਦਾ ਉਹ ਗੰਨੇ ਦਾ ਜੂਸ ਜਾਸ ਪੀ ਕੇ ਚਲੇ ਜਾਂਦੇ ਜੀ।